Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਸੀ ਤੁਹਾਨੂੰ ਦੇਣ ਜਾ ਰਹੇ ਹਾਂ ਜਾਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਮਾਤਾ ਕਾਲੀ ਦੇ ਢਾਲੇ ਬਾਰੇ। ਇਹ ਜਿਹੜਾ ਮਾਤਾ ਕਾਲੀ ਦਾ ਢਾਲਾ ਆ, ਇਹ ਬਹੁਤ ਕਹਿ ਲਓ ਕਿ ਬੜ ਬੜਾ ਵਧੀਆ, ਇਹਨੂੰ ਕਹਿ ਲਈਏ ਕਿ ਬਹੁਤ ਜ਼ਬਰਦਸਤ ਢਾਲਾ ਆ। ਤੇ ਇਹ ਢਾਲਾ ਅੱਜ ਤੋਂ ਛੇ ਮਹੀਨੇ ਪਹਿਲਾਂ ਕਿਸੇ ਨੂੰ ਦਿੱਤਾ ਸੀਗਾ। ਅੱਜ ਉਹਨਾਂ ਨੇ ਫੋਨ ਕੀਤਾ ਤੇ ਅੱਜ ਉਹਨਾਂ ਨੇ ਦੱਸਿਆ, ਆਪਣੀ ਸਾਰੀ ਕਥਾ ਸੁਣਾਈ ਕਿ ਅੱਜ ਮੈਂ ਅੱਜ ਹੀ ਇੱਥੇ ਵੀਡੀਓ ਬਣਾ ਕੇ ਪਾਉਣ ਲੱਗਾ ਕਿ ਮੈਂ ਕਿਹਾ ਚਲੋ ਜੇ ਦੂਜੇ ਦਾ ਭਲਾ ਹੋ ਸਕਦਾ ਤੇ ਕਿਸੇ ਹੋਰ ਦਾ ਵੀ ਹੋ ਸਕੇ, ਇਸ ਲਈ ਇੱਥੇ ਵੀਡੀਓ ਅੱਜ ਬਣਾਉਣ ਲੱਗਾ ਸੀਗਾ। ਤੇ ਮੈਂ ਕਿਹਾ ਤੁਹਾਨੂੰ ਦੱਸ ਦੇਵਾਂ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਚੰਗੀ ਤਰ੍ਹਾਂ ਦੇਖ ਲੈਣਾ, ਸੁਣ ਲੈਣਾ, ਕਿਉਂ ਕਰਕੇ ਵੀਡੀਓ ਦੇ ਵਿੱਚ ਅਸੀਂ ਸਾਰੀ ਗੱਲਬਾਤ ਤੁਹਾਨੂੰ ਦੱਸਾਂਗੇ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਸਾਡੀਆਂ ਵੀਡੀਓ ਤੁਹਾਨੂੰ ਹਮੇਸ਼ਾ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ ਜੀ। ਹੁਣ ਗੱਲ ਕਰਦੇ ਹਾਂ ਜੀ ਮਾਤਾ ਕਾਲੀ ਦੇ ਢਾਲੇ ਦੀ। ਜਿਹੜਾ ਮਾਤਾ ਕਾਲੀ ਦਾ ਢਾਲਾ ਆ, ਜਿਹੜਾ ਮੱਸਿਆ ਤੇ ਕੀਤਾ ਜਾਂਦਾ ਹੈ, ਇਹ ਸਿਰਫ ਸਿਰਫ ਮੱਸਿਆ ਤੇ ਹੀ ਹੁੰਦਾ ਹੈ। ਔਰ ਇਹ ਜਿਹੜਾ ਢਾਲਾ ਆ, ਇਹਦੇ ਨਾਲ ਮਾਤਾ ਕਾਲੀ ਦੀ ਕਹਿੰਦੇ ਆ ਨਾ ਸਿੱਧੀ ਜਿਹੜੀ ਹੈ ਉਹ ਪ੍ਰਾਪਤ ਹੁੰਦੀ ਹੈ। ਜਦੋਂ ਆਪਾਂ ਕਹਿੰਦੇ ਆ ਕਿ ਕੋਈ ਮਾਤਾ ਕਾਲੀ ਦਾ ਮੰਤਰ ਜਾਪ ਕਰ ਲਈਏ, ਤੇ ਮੰਤਰ ਜਾਪ ਨਾਲੋਂ ਮੈਂ ਕਹਿੰਦਾ ਮੰਤਰ ਤਾਂ ਆਪਾਂ ਜਾਪ ਕਰਦੇ ਹੀ ਕਰਦੇ ਹਾਂ, ਜੇ ਤੁਸੀਂ ਮੰਤਰ ਜਾਪ ਛੱਡ ਕੇ ਇਹ ਢਾਲੇ ਨੂੰ ਕਰ ਲਓ ਤੇ ਮਾਤਾ ਕਾਲੀ ਤੁਹਾਡੇ ਨਾਲ ਆਪ ਵਿਰਾਜਮਾਨ ਹੋ ਕੇ ਚੱਲੇਗੀ, ਤੁਹਾਡੇ ਸਾਰੇ ਕੰਮ ਕਰੇਗੀ, ਸਾਡੇ ਸਾਰੇ ਕੰਮ ਰਾਸ ਕਰੇਗੀ, ਤੁਹਾਡੇ ਅੰਗ ਸੰਗ ਸਹਾਈ ਰਹੇਗੀ, ਤੁਹਾਡਾ ਬਾਲ ਵੀ ਨਹੀਂ ਵਿੰਗਾ ਹੋਏਗਾ ਕਿਸੇ ਵੀ ਤੁਸੀਂ ਤਰੀਕੇ ਤੇ ਜਿੱਥੇ ਜਾਓਗੇ, ਤੁਹਾਡੇ ਦੁਸ਼ਮਣਾਂ ਦਾ ਵੀ ਨਾਸ਼ ਆਪ ਹੀ ਕਰੇਗੀ। ਤੇ ਇਹਨੂੰ ਮੇਰਾ ਪਾਉਣ ਦਾ ਮਕਸਦ ਇਹੀ ਸੀਗਾ ਕਿ ਕਈ ਲੋਕ ਸਾਨੂੰ ਮੈਸੇਜ ਕਰਕੇ ਪਾਉ ਕਰਦੇ ਕਹਿੰਦੇ ਪਏ ਨੇ ਕਿ ਮਾਤਾ ਕਾਲੀ ਦਾ ਕੋਈ ਮੰਤਰ ਦਿਓ। ਮੰਤਰ ਤੁਹਾਨੂੰ ਅਸੀਂ ਦੇ ਹੀ ਚੁੱਕੇ ਹਾਂ, ਪਹਿਲਾਂ ਵੀ ਪਾ ਚੁੱਕੇ ਹਾਂ। ਤੇ ਢਾਲਾ ਜਿਹੜਾ ਆ, ਢਾਲਾ ਤਾਂ ਦੇਖੋ ਇਹ ਸਿਰਫ ਇੱਕ ਦਿਨ ਹੀ ਕੀਤਾ ਜਾਂਦਾ ਹੈ, ਹੈ ਨਾ, ਮੱਸਿਆ ਵਾਲੇ ਦਿਨ ਹੀ। ਤੇ ਜਿਹੜੀ ਮੰਤਰ ਜਾਪ ਤੁਸੀਂ ਕਰਨਾ ਹੈ ਉਹ ਲਗਾਤਾਰ ਤੁਹਾਨੂੰ ਕਰਨਾ ਪੈਣਾ ਆ। ਤੇ ਤੁਸੀਂ ਦੇਖ ਲਓ, ਹੁਣ ਤੁਹਾਨੂੰ ਇਸੇ ਕਰਕੇ ਜਿਹੜਾ ਢਾਲਾ ਦੇਣ ਲੱਗਿਆ ਕਿ ਤੁਹਾਨੂੰ ਜਿਹੜਾ ਸੌਖਾ ਜਿਹੜਾ ਲੱਗੇ ਕਿ ਸੌਖੇ ਤਰੀਕੇ ਦੇ ਨਾਲ ਤੁਸੀਂ ਕਰ ਲਓ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਵੀ ਨਾ ਹੋਵੇ ਤੇ ਤੁਹਾਡਾ ਕੰਮ ਵੀ ਹੋ ਜਾਵੇ। ਮੇਨ ਮਤਲਬ ਕੀ ਹੁੰਦਾ ਕੰਮ ਨਾਲ, ਕਿ ਤੁਹਾਡਾ ਕੰਮ ਪੂਰਾ ਹੋਣਾ ਚਾਹੀਦਾ, ਵੀ ਜਿਹੜੀ ਚੀਜ਼ ਨੂੰ ਤੁਸੀਂ ਕਰ ਰਹੇ ਹੋ ਉਹਦਾ ਤੁਹਾਨੂੰ ਬੈਨੀਫਿਟ ਹੈ ਕਿ ਨਹੀਂ ਹੈ। ਇਹ ਹੁਣ ਤੁਸੀਂ ਇਹਨੂੰ ਜਦੋਂ ਤੁਸੀਂ ਕਰ ਲਓਗੇ ਤੁਹਾਨੂੰ ਆਪਣੇ ਆਪ ਪਤਾ ਚੱਲੂਗਾ ਕਿ ਕਿੰਨਾ ਕੁ ਬੈਨੀਫਿਟ ਮਿਲਦਾ ਹੈ ਤੇ ਕਿੰਨਾ ਕੁ ਇਹਦਾ ਫਾਇਦਾ ਹੁੰਦਾ ਹੈ। ਠੀਕ ਹੈ, ਹੁਣ ਜਿਹੜੇ ਬੰਦੇ ਨੂੰ ਮੈਂ ਢਾਲਾ ਦਿੱਤਾ ਸੀ, ਉਸ ਬੰਦੇ ਨੇ ਆਪਣੀ ਅੱਖੀਂ ਕਹਿ ਲਓ ਕਿ ਦੇਖ ਕੇ ਬਿਆਨ ਕਰਕੇ ਸਾਨੂੰ ਜਿਹੜੀ ਚੀਜ਼ ਦੱਸੀ ਹੈ, ਅਸੀਂ ਉਹਨੂੰ ਕਹਿ ਲਓ ਕਿ ਉਹ ਤਾਂ ਉਹੀ ਜਾਣਦਾ ਆ ਜਿਹਨੇ ਜਿਹਦੇ ਨਾਲ ਬੀਤੀ ਆ। ਤੁਸੀਂ ਵੀ ਕਰਕੇ ਦੇਖਿਓ, ਅਜਮਾ ਕੇ ਦੇਖ ਲਿਓ, ਤੁਹਾਨੂੰ ਵੀ ਆਪਣੇ ਆਪ ਸਾਕਸ਼ਾਤ ਦਰਸ਼ਨ ਹੋਣਗੇ, ਗੱਲਬਾਤ ਵੀ ਹੋਏਗੀ ਤੁਹਾਡੀ। ਇਹ ਹੁਣ ਜਿਹੜੇ ਢਾਲਾ ਆ, ਮੰਨ ਲਓ ਇਹ ਢਾਲਾ ਜਿਹੜਾ, ਇਹ ਚੀਜ਼ਾਂ ਹੁੰਦੀਆਂ ਕਿੱਦਾਂ ਆ। ਸਭ ਤੋਂ ਪਹਿਲਾਂ ਤਾਂ ਅੱਜ ਤੁਹਾਨੂੰ ਗੱਲ ਬਰੀਕੀ ਵਿਚਲੀ ਗੱਲ ਦੱਸ ਦਿੰਦੇ ਆ। ਜਿਹੜੀਆਂ ਇਹ ਚੀਜ਼ਾਂ ਆ, ਜਦੋਂ ਆਪਾਂ ਕੋਈ ਲੈਣ ਜਾਂਦੇ ਹਾਂ ਕੋਈ ਚੀਜ਼ ਨੂੰ, ਦੇਵੀ ਦੇਵਤੇ ਨੂੰ ਜਾਂ ਕਿਸੇ ਵੀ ਚੀਜ਼ ਦਾ ਆਪਾਂ ਜਦੋਂ ਕਰਦੇ ਹਾਂ, ਸਾਡੇ ਮਨ ਦੇ ਵਿੱਚ ਕੋਈ ਲਾਲਚ ਲੋਭ ਨਹੀਂ ਹੋਣਾ ਚਾਹੀਦਾ ਕਿਸੇ ਤਰੀਕਾ, ਕਿਸੇ ਵੀ ਤਰੀਕੇ ਦਾ। ਨਾ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਹੁੰਦੀ ਆ। ਇਹ ਦੋ ਤਿੰਨ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਜਦੋਂ ਕਹਿ ਲਓ ਕਿ ਇਹਨਾਂ ਚੀਜ਼ਾਂ ਨੂੰ ਨਹੀਂ ਕਰਦੇ ਤੇ ਫਿਰ ਆਪਣੇ ਆਪ ਸਾਡੇ ਕੰਮ ਚੰਗੇ ਹੋਣੇ ਸ਼ੁਰੂ ਹੋ ਜਾਂਦੇ ਆ, ਦੇਵੀ ਦੇਵਤੇ ਵੀ ਨਾਲ ਚੱਲ ਪੈਂਦੇ। ਤੇ ਇਹਨੂੰ ਹੁਣ ਢਾਲੇ ਨੂੰ ਤੁਸੀਂ ਕਰਨਾ ਕਿੱਦਾਂ, ਪਹਿਲਾਂ ਸੁਣ ਲਓ। ਮੱਸਿਆ ਵਾਲੇ ਦਿਨ ਤੁਸੀਂ ਮੱਸਿਆ ਵਾਲੇ ਦਿਨ ਤੁਸੀਂ ਕੀ ਕਰਨਾ, ਇੱਕੀ ਨਿੰਬੂ ਲੈ ਲੈਣੇ ਆ ਜਾਂ ਇਕਵੰਜਾ। ਵੈਸੇ ਤਾਂ ਇੱਕ ਸੌ ਅੱਠ ਨਿੰਬੂਆਂ ਦੀ ਮਾਲਾ ਚੜ੍ਹਦੀ ਹੈ, ਉਹ ਤੁਹਾਡੀ ਸ਼ਰਧਾ ਦੇ ਮੁਤਾਬਿਕ ਹੈ, ਕੋਈ ਨਹੀਂ ਇੰਨੇ ਖਰੀਦ ਸਕਦਾ, ਕੋਈ ਇੱਕੀ ਖਰੀਦ ਲੈਂਦਾ, ਕੋਈ ਇਕਵੰਜਾ। ਜੇ ਤੁਸੀਂ ਕਰੋ ਤਾਂ ਘੱਟੋ ਘੱਟ ਇੱਕੀ ਨਿੰਬੂ ਹੋਣੇ ਚਾਹੀਦੇ ਆ। ਤੇ ਇੱਕੀ ਤੁਸੀਂ ਲੈਣੇ ਆ ਲੌਂਗ, ਇੱਕੀ ਨਿੰਬੂਆਂ ਦੀ ਮਾਲਾ ਬਣਾ ਲੈਣੀ ਆ ਜੀ, ਤੇ ਇੱਕੀ ਲੌਂਗ ਲੈ ਲੈਣੇ ਆ, ਤੇ ਇੱਕ ਲੈਣਾ ਤੁਸੀਂ ਪਾਣੀ ਵਾਲਾ ਨਾਰੀਅਲ। ਠੀਕ ਹੈ ਜੀ, ਇਹ ਤਿੰਨ ਚੀਜ਼ਾਂ ਤੁਸੀਂ ਲੈ ਲੈਣੀਆਂ। ਮੱਸਿਆ ਵਾਲੇ ਦਿਨ, ਮੱਸਿਆ ਦੀ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਦਿਨ ਢਲੇ ਤੁਸੀਂ ਕਿਸੇ ਵੀ ਮਾਤਾ ਕਾਲੀ ਦੇ ਮੰਦਿਰ ਦੇ ਵਿੱਚ ਚਲੇ ਜਾਣਾ ਹੈ। ਮਾਤਾ ਕਾਲੀ ਦੇ ਮੰਦਿਰ ਦੇ ਵਿੱਚ ਜਾ ਕੇ ਉੱਥੇ ਤੁਸੀਂ ਆਪਣੀ ਅਰਜ਼ ਬੇਨਤੀ ਲਾਣੀ ਹੈ ਪਹਿਲਾਂ ਤਾਂ ਮਾਤਾ ਨੂੰ ਕਿ ਮਾਤਾ ਕਾਲੀ ਤੇਰੇ ਦਰ ਤੇ ਜੋ ਵੀ ਤੁਸੀਂ ਲਾਉਣੀ ਚਾਹੁੰਦੇ ਹੋ, ਤੁਸੀਂ ਫਰਿਆਦ ਆਪਣੀ ਲਾਣੀ ਹੈ। ਠੀਕ ਹੈ, ਜਿਹੜੇ ਕੰਮ ਲਈ ਤੁਸੀਂ ਗਏ ਹੋ, ਤੁਸੀਂ ਇਹ ਜਿਹੜੀ ਅਰਦਾਸ ਬੇਨਤੀ ਆਪਣੀ ਜ਼ਰੂਰ ਲਾਉਣੀ ਆ, ਕਰਨੀ ਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਜਿਹੜਾ ਨਿੰਬੂਆਂ ਦੀ ਤੁਸੀਂ ਮਾਲਾ ਲਈ ਹੋਏਗੀ, ਉਸ ਨਿੰਬੂਆਂ ਦੀ ਮਾਲਾ ਨੂੰ ਤੁਸੀਂ ਮਾਤਾ ਕਾਲੀ ਦੇ ਗਲ ਦੇ ਵਿੱਚ ਪਾ ਦੇਣਾ ਹੈ। ਜੇ ਉੱਥੇ ਕੋਈ ਆਸ-ਪਾਸ ਪੰਡਿਤ ਜਾਂ ਕੋਈ ਜਿਹੜਾ ਉੱਥੇ ਸੇਵਾਦਾਰ ਹੋਏਗਾ, ਉਹਨੂੰ ਕਹਿ ਦੇਣਾ, ਉਹ ਆਪਣੇ ਆਪ ਉੱਥੇ ਜਿਹੜੀ ਤੁਹਾਡੀ ਮਾਲਾ ਆ ਮਾਤਾ ਦੇ ਗਲ 'ਚ ਪਾਉਣੀ ਹੈ, ਉਹ ਪਾ ਕੇ ਆਉਣੀ, ਇੱਦਾਂ ਰੱਖ ਕੇ ਨਹੀਂ ਆਉਣੀ, ਇੰਨਾ ਧਿਆਨ ਰੱਖ ਲਿਓ। ਨਾਲ ਹੀ ਉਹ ਤੁਸੀਂ ਜਿਹੜੇ ਇੱਕੀ ਨਿੰਬ ਲੌਂਗ ਲਏ ਹੋਣੇ ਨੇ, ਇੱਕੀ ਲੌਂਗ ਹੀ ਤੁਸੀਂ ਮਾਤਾ ਦੇ ਚਰਨਾਂ ਦੇ ਵਿੱਚ ਰੱਖ ਦੇਣੇ ਆ। ਇੱਕੀ ਲੌਂਗ ਮਾਤਾ ਦੇ ਚਰਨਾਂ 'ਚ ਰੱਖ ਕੇ ਨਾਲ ਤੁਸੀਂ ਰੱਖ ਦੇਣਾ ਜਿਹੜਾ ਤੁਸੀਂ ਇੱਕ ਪਾਣੀ ਵਾਲਾ ਨਾਰੀਅਲ ਲੈ ਕੇ ਗਏ ਹੋਵੋਗੇ। ਠੀਕ ਹੈ ਜੀ, ਇਹ ਜਿਹੜੀਆਂ ਤਿੰਨੋਂ ਚੀਜ਼ਾਂ ਮਾਲਾ ਗਲ 'ਚ ਪਾ ਕੇ, ਨਿੰਬੂ ਤੇ ਨਿੰਬੂਆਂ ਦੀ ਮਾਲਾ ਗਲ 'ਚ ਪਾ ਦੇਣੀ ਮਾਤਾ ਦੇ, ਤੇ ਜਿਹੜੇ ਲੌਂਗ ਤੇ ਆਪਣੇ ਨਾਰੀਅਲ ਆ ਉਹ ਮਾਤਾ ਦੇ ਚਰਨਾਂ ਦੇ ਵਿੱਚ ਰੱਖ ਦੇਣੇ ਆ। ਉੱਥੇ ਤੁਸੀਂ ਚਰਨਾਂ 'ਚ ਰੱਖ ਕੇ ਆਪਣੀ ਫਰਿਆਦ ਲਾਣੀ ਹੈ। ਫਰਿਆਦ ਤੁਸੀਂ ਇਸ ਤਰੀਕੇ ਨਾਲ ਲਾਉਣੀ ਆ ਕਿ ਜਿਹੜੀ ਗੱਲਬਾਤ ਤੁਹਾਡੀ ਸਿੱਧੀ ਮਾਤਾ ਰਾਣੀ ਤੱਕ ਪਹੁੰਚੇ, ਸੁਣੇ ਮਾਤਾ ਤੁਹਾਡੀ ਗੱਲਬਾਤ।
ਤੁਸੀਂ ਮਾਤਾ ਕਾਲੀ ਨੂੰ ਇਹੀ ਫਰਿਆਦ ਬੇਨਤੀ ਕਰਨੀ ਹੈ ਕਿ ਮਾਤਾ ਕਾਲੀ, ਅਸੀਂ ਤੇਰੇ ਬੱਚੇ ਹਾਂ, ਤੂੰ ਮਾਂ ਆ, ਸੰਸਾਰ ਦੀ ਮਾਂ ਆ, ਤੇਰੇ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲਦਾ, ਤੂੰ ਸਭ ਕੁਝ ਜਾਣੀ ਜਾਣ ਆ ਵੀ ਮੈਂ ਤੇਰੇ ਦਰਬਾਰ ਤੇ ਆਇਆ, ਕਿਸ ਕਾਰਨ ਆਇਆ, ਕੀ ਲੈਣ ਆਇਆ, ਤੂੰ ਤਾਂ ਸਭ ਜਾਣਦੀ ਆ, ਤੂੰ ਤਾਂ ਮਾਂ ਆ। ਮਾਂ ਨੂੰ ਕੁਝ ਦੱਸਣ ਦੀ ਲੋੜ ਨਹੀਂ, ਮਾਂ ਤਾਂ ਆਪਣੇ ਆਪ ਹੀ ਬੁੱਝ ਲੈਂਦੀ ਹੈ ਕਿ ਕੀ ਕਰਨ ਆਇਆ ਮੇਰੇ ਕੋਲ। ਤੇ ਮਾਤਾ ਕਾਲੀ ਨੂੰ ਬੇਨਤੀ ਲਾ ਦੇਣੀ ਕਿ ਮਾਤਾ ਕਾਲੀ ਵੀ ਅਸੀਂ ਤੈਨੂੰ ਤੇਰੀ ਤਾਕਤ ਨੂੰ ਜਾਂ ਤੇਰੇ ਪਿਆਰ ਨੂੰ ਵੀ ਤੈਨੂੰ ਆਪਣੇ ਨਾਲ ਲੈਣਾ ਚਾਹੁੰਦੇ ਹਾਂ, ਕਿ ਤੂੰ ਸਾਡੇ ਨਾਲ ਅੰਗ ਸੰਗ ਸਹਾਈ ਰਵੇਂ, ਹਰ ਟਾਈਮ ਸਾਡੀ ਮਦਦ ਕਰੇ। ਅਸੀਂ ਇਹ ਜਿਹੜੀ ਜਿਹੜੀਆਂ ਆਉਣ ਵਾਲੀਆਂ ਤਿੰਨ ਮੱਸਿਆ ਹੋਏਗੀਆਂ, ਅਸੀਂ ਤਿੰਨ ਮੱਸਿਆ ਲਗਾਤਾਰ ਤੇਰੀ ਜਿਹੜੀ ਭੇਟਾ ਆ ਇੱਦਾਂ ਦੇਵਾਂਗੇ, ਇੱਦਾਂ ਮੱਸਿਆ ਨੂੰ ਇੰਨੀ ਇੰਨੇ ਟਾਈਮ 'ਚ ਆ ਕੇ, ਤੇ ਤੂੰ ਮੇਰੇ ਨਾਲ ਮੇਰੇ ਨਾਲ ਚੱਲ ਕੇ ਮੇਰੀ ਜਿਹੜੇ ਕੰਮ ਰਾਸ ਕਰ, ਮੇਰੇ ਨਾਲ ਮੇਰੇ ਸਾਰੇ ਕੰਮਾਂ ਨੂੰ ਤੂੰ ਪੂਰੇ ਕਰ। ਤੁਸੀਂ ਇੰਨੀ ਅਰਦਾਸ ਬੇਨਤੀ ਲਾ ਲੈਣੀ ਹੈ। ਇਹ ਤਾਂ ਮੈਂ ਤੁਹਾਨੂੰ ਦੱਸ ਦਿੱਤਾ ਵੀ ਤੁਸੀਂ ਆਪਣੇ ਤਰੀਕੇ ਨਾਲ ਲਾ ਲੈਣੀ ਆ, ਜਿੱਦਾਂ ਜਿੱਦਾਂ ਤੁਹਾਨੂੰ ਸਮਝ ਹੋਵੇ, ਠੀਕ ਹੈ। ਤੇ ਤੁਸੀਂ ਇਹ ਚੀਜ਼ ਕਰਕੇ ਅਰਦਾਸ ਬੇਨਤੀ ਕਰ ਲੈਣੀ ਆ ਤੇ ਆਪਣੇ ਘਰ ਆ ਜਾਣਾ ਚੁੱਪਚਾਪ, ਕੁਛ ਹੋਰ ਨਹੀਂ ਕਰਨ ਦੀ ਲੋੜ। ਤੇ ਬਸ ਤੁਸੀਂ ਇਹੀ ਕੰਮ ਇੱਦਾਂ ਜਿੱਦਾਂ ਆਉਣ ਵਾਲੀ ਅਗਲੀ ਮੱਸਿਆ ਹੋਏਗੀ ਉਸੇ ਤਰੀਕੇ ਨਾਲ ਇੱਦਾਂ ਹੀ ਅਗਲੀ ਮੱਸਿਆ ਨੂੰ ਵੀ ਤੁਸੀਂ ਕਰ ਦੇਣਾ। ਇਹ ਲਗਾਤਾਰ ਤਿੰਨ ਮੱਸਿਆ ਕਰਕੇ ਦੇਖਿਓ, ਮਾਤਾ ਕਾਲੀ ਤੁਹਾਡੇ ਨਾਲ ਆਪ ਚੱਲ ਕੇ ਹਾਜ਼ਰ ਹੋਏਗੀ, ਨਾਲ ਤੁਹਾਡੇ ਕੰਮ ਸਾਰੇ ਰਾਸ ਕਰੇਗੀ, ਤੁਹਾਡੇ ਪੂਰੇ ਕੰਮ ਬਣਾਏਗੀ ਤੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ ਮਾਤਾ ਤੇ ਸਾਡੇ ਨਾਲ ਹੈਗੀ ਆ ਕਿ ਨਹੀਂ। ਇਹੀ ਸਾਡੀ ਅੱਜ ਦੀ ਵੀਡੀਓ ਸੀ। ਇਹ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।